ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਗੁਰ ਕੀ ਮਤਿ ਤੂੰ ਲੇਹਿ ਇਆਨੇ। ਭਗਤ ਬਿਨਾ ਬਹੁ ਡੂਬੇ ਸਿਆਨੇ। ਹਰਿ ਕੀ ਭਗਤ ਕਰੋ ਮਨ ਮੀਤ। ਚਰਨ ਕਮਲ ਰਾਖੋ ਮਨ ਮਾਹੇ। ਹਰਿ ਕੀ ਭਗਤ ਕਰੋ ਮਨ ਮੀਤ। ਨਿਰਮਲ ਹੋਏ ਤੁਮਾਰੋ ਚੀਤ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ। ਵੱਡੇ ਹੀ ਭਾਗ ਹਨ ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਗੁਰ ਕੀ ਮਤਿ ਤੂੰ ਲੇਹਿ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਨੇ। ਵੇਦ ਪੁਰਾਨ ਸਿਮਰਤ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਸ਼ੀਆਂ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ, ਪਰਮਾਤਮਾ ਦੇ ਨਾਮ ਤੋਂ ਬਿਨਾ, ਗੁਰੂ ਦੇ ਗਿਆਨ ਤੋਂ ਬਿਨਾ ਇਨਸਾਨ ਅੱਜ ਵੀ ਡੁੱਬਿਆ ਅਤੇ ਕੱਲ੍ਹ ਵੀ ਡੁੱਬਿਆ, ਅੱਜ ਵੀ ਬਰਬਾਦ ਹੋਇਆ, ਕੱਲ੍ਹ ਵੀ ਬਰਬਾਦ ਹੋਇਆ, ਅੱਜ ਵੀ ਰਸਾਤਲ ਦੇ ਕੰਢੇ ਤੇ ਖੜ੍ਹਾ ਹੈ ਅਤੇ ਕੱਲ੍ਹ ਵੀ ਰਸਾਤਲ ਦੇ ਕੰਢੇ ਤੇ ਖੜ੍ਹਾ ਹੈ। ਪਰਮਾਤਮਾ ਦੇ ਗਿਆਨ ਤੋਂ ਬਿਨਾਂ ਜਾਂ ਸੋਝੀ ਤੋਂ ਬਿਨਾਂ ਇਨਸਾਨ ਮੂੰਹ ਦੇ ਵਿੱਚ ਗਰਾਹੀ ਨਹੀਂ ਪਾ ਸਕਦਾ। ਜਿਹਨੂੰ ਸਮਝ ਹੈ ਨਾ, ਤਾਂ ਇਹ ਦੁਨੀਆ ਦੇ ਵਿੱਚ ਵਿਚਰਦਾ ਪਿਆ ਹੈ। ਜਿਹਨੂੰ ਸਮਝ ਹੈ, ਕੋਈ ਕਿਰਤਕਾਰ ਕਰਦਾ ਹੈ, ਜਿਹਨੂੰ ਸਮਝ ਹੈ, ਬੋਲ ਸਕਦਾ ਹੈ, ਜੋ ਕੁਝ ਕਰਦਾ ਸਮਝ ਦੇ ਨਾਲ ਕਰਦਾ। ਸਤਿਗੁਰੂ ਕਹਿੰਦੇ ਨੇ, ਹਰ ਇੱਕ ਸਮਝ ਬਕਾਇਦਾ ਇਹਨੂੰ ਹੈ, ਕਿੱਦਾਂ ਮੈਂ ਕਿਰਤਕਾਰ ਕਰਨੀ ਹੈ, ਕਿੱਦਾਂ ਘਰ ਪਰਿਵਾਰ ਚਲਾਉਣਾ ਹੈ, ਕਿੱਦਾਂ ਮੈਂ ਦੁਨੀਆ ਦੇ ਵਿੱਚ ਵਿਚਰਨਾ ਹੈ। ਇਹ ਬਰਕਰਾਰ ਰੱਖਦਾ ਹਰ ਇੱਕ ਚੀਜ਼ ਨੂੰ। ਪਰਮਾਤਮਾ ਦਾ ਜਦੋਂ ਗਿਆਨ ਦੀ ਗੱਲ ਆਉਂਦੀ ਹੈ, ਤਾਂ ਉਦੋਂ ਇਹ ਸਤਿਗੁਰੂ ਕਹਿੰਦੇ ਨੇ ਆਲਸ ਕਰ ਜਾਂਦਾ ਹੈ। ਪਰ ਸਤਿਗੁਰੂ ਕਹਿੰਦੇ ਨੇ, ਚੇਤਾ ਰੱਖੀਂ, ਗੁਰ ਕੀ ਮਤਿ ਤੂੰ ਲੇਹਿ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਨੇ। ਜਦੋਂ ਤੱਕ ਗੁਰੂ ਦਾ ਗਿਆਨ ਨਹੀਂ ਲਵੇਂਗਾ, ਮੰਨ ਲਓ ਭਗਤ ਨਹੀਂ ਬਣੇਗਾ, ਉਦੋਂ ਤੱਕ ਤੂੰ ਡੁੱਬਿਆ ਰਵੇਂਗਾ। ਡੁੱਬਣ ਦਾ ਭਾਵ ਹੈ ਲੱਖਾਂ ਯਤਨ ਕਰ ਲਏ, ਸਕੂਨ ਇਹਨੂੰ ਨਹੀਂ ਮਿਲੇਗਾ। ਲੱਖਾਂ ਯਤਨ ਕਰ ਲਵੇ ਖੁਸ਼ੀਆਂ ਦੇ, ਇਹਦੀ ਝੋਲੀ ਦੇ ਵਿੱਚ ਨਹੀਂ ਨਸੀਬ ਹੋਣਗੀਆਂ। ਲੱਖਾਂ ਯਤਨ ਕਰ ਲਏ ਕਿ ਮੈਂ ਤਰੱਕੀਆਂ ਕਰ ਲਵਾਂਗਾ, ਹੋ ਸਕਦਾ ਤਰੱਕੀਆਂ ਮਿਲ ਜਾਣ, ਖੁਸ਼ੀਆਂ ਮਿਲ ਜਾਣ, ਹੋ ਸਕਦਾ ਸਕੂਨ ਵੀ ਮਿਲ ਜੇ, ਪਰ ਉਹਨਾਂ ਨੂੰ ਮਾਣ ਨਹੀਂ ਸਕੇਗਾ। ਆਪਣੇ ਹਿਸਾਬ ਦੇ ਨਾਲ ਦੁਨੀਆ ਨੇ ਬੜਾ ਸਕੂਨ ਇਕੱਠਾ ਕੀਤਾ, ਕਿਸੇ ਨੇ ਮਾਇਆ ਦੇ ਨਾਲ, ਕਿਸੇ ਨੇ ਰੁਤਬਿਆਂ ਦੇ ਨਾਲ, ਹੈ ਸਭ ਕੁਝ ਉਹਨਾਂ ਦੇ ਕੋਲ, ਪਰ ਸਕੂਨ ਜਿਹੜਾ ਰੱਬ ਨੇ ਦੇਣਾ ਹੈ ਨਾ, ਉਹ ਨਹੀਂ ਹੈ। ਕਿਉਂਕਿ ਸਕੂਨ ਇਹਦੇ ਕਰਕੇ ਨਹੀਂ ਹੈ, ਗੁਰੂ ਦਾ ਗਿਆਨ ਨਹੀਂ ਉਹਨਾਂ ਦੇ ਕੋਲ, ਗੁਰੂ ਦੀ ਸਮਝ ਨਹੀਂ ਉਹਨਾਂ ਦੇ ਕੋਲ, ਆਪਣੇ ਹਿਸਾਬ ਦੇ ਨਾਲ ਆਪਣੇ ਆਪ ਦੇ ਵਿੱਚ ਸਿਆਣੇ ਹੋਏ ਨੇ। ਤਾਂ ਸਤਿਗੁਰੂ ਕਹਿੰਦੇ ਨੇ ਕਿ ਭਗਤ ਬਿਨਾ ਬਹੁ ਡੂਬੇ ਸਿਆਨੇ। ਨਾਲ ਇਹ ਵੀ ਸਤਿਗੁਰੂ ਕਹਿੰਦੇ ਨੇ, ਹਰ ਕੀ ਭਗਤ ਕਰੋ ਮਨ ਮੀਤ। ਕਿ ਐ ਮਿੱਤਰ ਪਿਆਰੇ, ਪਰਮਾਤਮਾ ਦੀ ਭਗਤ ਕਰ, ਪਰਮਾਤਮਾ ਦੀ ਬੰਦਗੀ ਕਰ, ਕਿਉਂਕਿ ਨਿਰਮਲ ਹੋਏ ਤੁਮਾਰੋ ਚੀਤ। ਦੁਨੀਆ ਦੇ ਵਿੱਚ ਬੜੇ ਧਰਮ ਨੇ ਜੋ ਇਨਸਾਨ ਨੂੰ ਪਾਕ ਕਰਦੇ ਨੇ, ਨਿਰਮਲ ਕਰਦੇ ਨੇ, ਪਵਿੱਤਰ ਕਰਦੇ ਨੇ। ਪਰ ਸਤਿਗੁਰੂ ਕਹਿੰਦੇ ਨੇ ਇਹਦੇ ਲਈ ਤੀਰਥ ਬਣੇ ਨੇ, ਤੀਰਥਾਂ 'ਤੇ ਜਾਣਾ, ਇਹਦੇ ਲਈ ਸਰੋਵਰ ਬਣੇ ਨੇ, ਸਰੋਵਰਾਂ 'ਤੇ ਇਸ਼ਨਾਨ ਕਰਕੇ ਹੁਣ ਬਾਹਰ ਦਾ ਤਾਂ ਇਹਦਾ ਦਿਸ ਸਕਦਾ ਕਿ ਇਨਸਾਨ ਨੇ 68 ਤੀਰਥਾਂ 'ਤੇ ਜਾ ਆਇਆ, ਇਤਨਾ ਇਸ਼ਨਾਨ ਕਰ ਲਿਆ। ਹੁਣ ਅੰਦਰ ਦਾ ਤਾਂ ਗੁਰੂ ਨੂੰ ਪਤਾ ਹੈ ਕਿ ਤੇਰੇ ਅੰਦਰ ਨਿਰਮਲ ਹੋਇਆ ਹੈ, ਤੇਰੇ ਅੰਦਰ ਪਾਕ ਹੋਇਆ ਹੈ, ਪਵਿੱਤਰ ਹੋਇਆ ਹੈ ਜਾਂ ਨਹੀਂ ਹੋਇਆ ਹੈ। ਤਾਂ ਸਤਿਗੁਰੂ ਕਹਿੰਦੇ ਨੇ, ਹਰ ਕੀ ਭਗਤ ਕਰੋ ਮਨ ਮੀਤ, ਨਿਰਮਲ ਹੋਏ ਤੁਮਾਰੋ ਚੀਤ। ਜਦੋਂ ਗੁਰੂ ਦੀ ਭਗਤ, ਮਤਲਬ ਗੁਰੂ ਦਾ ਗਿਆਨ ਲਵੇਂਗਾ, ਤਾਂ ਉਹਨੇ ਤੇਰੇ ਹਿਰਦੇ ਨੂੰ ਤੈਨੂੰ ਨਿਰਮਲ ਕਰਨਾ ਹੈ। ਚਰਨ ਕਮਲ ਰਾਖੋ ਮਨ ਮਾਹੇ। ਹੁਣ ਜਦੋਂ ਇਨਸਾਨ ਰੱਬ ਨੂੰ ਅਰਾਧਦਾ ਜਾਂ ਰੱਬ ਦੀ ਬੰਦਗੀ ਕਰਦਾ, ਮਤਲਬ ਚੰਗੇ ਗੁਣਾਂ ਦਾ ਧਾਰਨੀ ਬਣਦਾ। ਹੁਣ ਪਵਿੱਤਰ ਹੋਣਾ ਸੰਗਤ ਜੀ, ਕੋਈ ਇੱਥੇ ਇਨਸਾਨ ਜਲ ਨਹੀਂ ਹੈ ਕਿ ਕਿਸੇ ਇਹਨੇ ਪਵਿੱਤਰ ਹੋਣਾ ਹੈ ਕਿ ਆਪਣੀ ਸ਼ੁੱਧੀ ਕਰ ਲੈਣੀ ਹੈ। ਇੱਥੇ ਤਾਂ ਸਿਰਫ ਪੜ੍ਹਨ ਦੇ ਨਾਲ ਵੀ ਹੋ ਸਕਦਾ ਹੈ, ਸੁਣਨ ਦੇ ਨਾਲ ਵੀ ਹੋ ਸਕਦਾ ਹੈ, ਗੁਰੂ ਦੀ ਖਿਦਮਤ ਕਰਨ ਦੇ ਨਾਲ ਵੀ ਹੋ ਸਕਦਾ ਹੈ। ਘਰ ਦੇ ਵਿੱਚ ਹੈ ਤਾਂ ਦਾਨ ਪੁੰਨ ਕਰਨ ਦੇ ਨਾਲ, ਚੰਗੀ ਸੋਚ ਵਿਚਾਰ, ਚੰਗੇ ਕਰਮਾਂ ਦੇ ਨਾਲ ਵੀ ਉਹ ਇਨਸਾਨ ਇਸ਼ਨਾਨ ਹੋ ਜਾਂਦਾ, ਜੋ ਸਤਿਗੁਰੂ ਦੱਸਦੇ ਨੇ। ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮ ਗਤ ਮੇਰੀ। ਤਾਂ ਉਹ ਪਰਮ ਗਤੀ ਜਿਹੜੀ ਹੈ ਅੰਮ੍ਰਿਤ ਬਾਣੀ ਦੇ ਵਿੱਚ ਹੈ। ਜਦੋਂ ਇਹਨੂੰ ਅਰਾਧੇਗਾ, ਸਤਿਗੁਰੂ ਕਹਿੰਦੇ ਨੇ ਚਰਨ ਕਮਲ, ਜਦੋਂ ਚਰਨ ਕਮਲ ਅਰਾਧਦਾ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਜਨਮ ਜਨਮ ਕੇ ਕਿਲਵਿਖ ਜਾਏ। ਕਿਲਵਿਖ ਕਹਿੰਦੇ ਇਹ ਦੁੱਖ, ਪਾਪ, ਕਲੇਸ਼।
ਸਾਨੂੰ ਇਸ ਜਨਮ ਦਾ ਦਿਸਦਾ ਹੈ, ਸਾਡੀ ਸਮਝ ਇਤਨੀ ਕੁ ਹੈ। ਜਿਹੜਾ ਅਸੀਂ ਪਿੱਛੇ ਕਰ ਆਏ ਹਾਂ, ਗੁਨਾਹ ਕਰ ਆਏ ਹਾਂ, ਪਾਪ ਕਰ ਆਏ ਹਾਂ, ਉਹ ਸਭ ਕੁਝ ਭੁੱਲ ਜਾਂਦੇ ਹਾਂ। ਹਾਂ, ਚੰਗਾ ਕਰਮ ਕੀਤਾ ਹੋਵੇ, ਇਨਸਾਨ ਸਾਰੀ ਜ਼ਿੰਦਗੀ ਗਾਉਂਦਾ ਰਹਿੰਦਾ ਕਿ ਮੈਂ ਫਲਾਣੀ ਥਾਂ 'ਤੇ ਦਾਨ ਪੁੰਨ ਕੀਤਾ ਸੀ, ਫਲਾਣੀ ਥਾਂ 'ਤੇ ਮੈਂ ਚੰਗਾ ਕਰਮ ਕੀਤਾ ਸੀ। ਮਾੜੇ ਕਰਮ ਕਰਦਾ, ਸਤਿਗੁਰੂ ਕਹਿੰਦੇ ਨੇ ਭੁੱਲਦਾ ਜਾ ਰਿਹਾ। ਪਰ ਗੁਰੂ ਅਰਜਨ ਦੇਵ ਮਹਾਰਾਜ ਜੀ ਮੋਹਰ ਲਾ ਰਹੇ ਨੇ, ਜਦੋਂ ਗੁਰੂ ਦਾ ਪਿਆਰ ਤੇਰੇ ਅੰਦਰ ਜਾਗੇਗਾ, ਗੁਰੂ ਦੇ ਨਾਲ ਤੇਰੀ ਮੁਹੱਬਤ ਬਣੇਗੀ। ਗੁਰੂ ਇਤਨਾ ਸਮਰੱਥ ਹੈ, ਜਨਮ ਜਨਮ ਕੇ, ਹੁਣ ਦੇ ਨਹੀਂ, ਜਨਮਾਂ ਜਨਮਾਂਤਰਾਂ ਦੀ ਤੈਨੂੰ ਮੈਲ ਲੱਗੀ ਹੈ, 84 ਦਾ ਤੇਰੇ ਤੇ ਗੇੜ ਪਿਆ ਹੈ, 84 ਦੇ ਦੁੱਖ ਕਲੇਸ਼ ਤੈਨੂੰ ਲੱਗੇ ਨੇ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਭਾਈ 84 ਦਾ ਗੇੜ ਕੱਟਿਆ ਜਾਂਦਾ ਹੈ ਅਤੇ ਤੇਰਾ ਜਨਮਾਂ ਜਨਮਾਂਤਰਾਂ ਦੀ ਮੈਲ ਲਹਿੰਦੀ ਹੈ, ਜਦੋਂ ਚਰਨ ਕਮਲ ਗੁਰੂ ਦੇ ਤੂੰ ਅਰਾਧਦਾ ਹੈ। ਚਰਨ ਕਮਲ ਦਾ ਭਾਵ ਗੁਰੂ ਦੇ ਮੁਬਾਰਕ ਵਚਨਾਂ ਨੂੰ ਸੁਣਨਾ, ਗੁਰੂ ਦੇ ਮੁਬਾਰਕ ਗਿਆਨ ਨੂੰ ਸੁਣਨਾ। ਤਾਂ ਜਦੋਂ ਇੱਦਾਂ ਸੁਣਦਾ, ਸਤਿਗੁਰੂ ਕਹਿੰਦੇ ਨੇ ਕਿਲਵਿਖ ਉਹਦੇ ਜਾਂਦੇ ਨੇ, ਜਨਮਾਂ ਜਨਮਾਂਤਰਾਂ ਦੇ ਜਾਂਦੇ ਨੇ। ਅਤੇ ਜਦੋਂ ਇੱਦਾਂ ਦੀ ਫਿਰ ਅਵਸਥਾ ਬਣਦੀ ਹੈ, ਸਤਿਗੁਰੂ ਇਹਨੂੰ ਅੱਗੇ ਹੋਰ, ਗੁਰੂ ਨਾ ਅਰਜਨ ਦੇਵ ਮਹਾਰਾਜ ਜੀ ਇਨਸਾਨ ਨੂੰ, ਇਹਦੀ ਅਵਸਥਾ ਨੂੰ ਹੋਰ ਖੋਲ੍ਹਦੇ ਨੇ। ਇੱਕ ਤਾਂ ਇਨਸਾਨ ਨੇ ਜਪੇ ਆਪਣੇ ਲਈ, ਪੰਜ ਬੰਦਗੀ ਇਨਸਾਨ ਕਰਦਾ, ਦੁਨੀਆ ਕਰਦੀ ਹੈ, ਆਪਣੇ ਲਈ ਕਰਨਾ ਚਾਹੀਦਾ ਕਿ ਬੜੇ ਯਤਨ ਕੀਤੇ। ਸਤਿਗੁਰੂ ਕਹਿੰਦੇ ਜਦੋਂ ਇਹ ਗੁਰੂ ਦੀ ਮੱਤ ਲੈਂਦਾ ਹੈ ਨਾ, ਫਿਰ ਇਹਦੀ ਮੱਤ ਦੇ ਵਿੱਚ ਇਤਨਾ ਵਾਧਾ ਹੁੰਦਾ ਹੈ, ਜਿਵੇਂ ਸਿਰਫ ਇਹ ਅੱਜ ਆਪਣੇ ਪਰਿਵਾਰ ਤੱਕ ਹੈ। ਇੱਕ ਹੁੰਦਾ ਉਪਕਾਰ, ਇੱਕ ਹੁੰਦਾ ਪਰਉਪਕਾਰ। ਹੁਣ ਉਪਕਾਰ ਤਾਂ ਹਰ ਇੱਕ ਦੇ ਕੋਲ ਹੈ, ਉਪਕਾਰ ਆਪਣੇ ਪਰਿਵਾਰ ਤੱਕ, ਆਪਣੇ ਖੂਨ ਤੱਕ, ਆਪਣੇ ਦੋਸਤਾਂ ਮਿੱਤਰਾਂ ਤੱਕ ਸੀਮਿਤ ਹੁੰਦਾ। ਪਰਉਪਕਾਰ ਜਿਹਨੂੰ ਅਸੀਂ ਜਾਣਦੇ ਵੀ ਨਹੀਂ, ਉਹਦੀ ਵੀ ਅਸੀਂ ਖਿਦਮਤ ਕਰ ਦਈਏ, ਉਹਦੇ ਵੀ ਹੈਲਪ ਕਰ ਦਈਏ, ਉਹਨੂੰ ਪਰਉਪਕਾਰ ਕਹਿੰਦੇ ਨੇ। ਹੁਣ ਗੁਰੂ ਸਾਨੂੰ ਦਿੰਦਾ ਵਿਦਿਆ ਵਿਚਾਰੀ ਤਾਂ ਪਰਉਪਕਾਰੀ, ਸਾਨੂੰ ਪਰਉਪਕਾਰੀ ਬਣਾਉਂਦੇ ਨੇ ਗੁਰੂ ਜੀ। ਤਾਂ ਜਦੋਂ ਸਤਿਗੁਰਾਂ ਦੀ ਰਹਿਮਤ ਵਰਸਦੀ ਹੈ, ਆਪ ਜਪੋ ਅਵਰੈ ਨਾਮ ਜਪਾਓ, ਆਪ ਵੀ ਦੁੱਖ ਕਲੇਸ਼ ਕੱਟਦਾ ਹੈ ਅਤੇ ਦੂਜਿਆਂ ਨੂੰ ਵੀ ਫਿਰ ਉਹ ਸਲੀਕਾ ਤਰੀਕਾ ਦੱਸਦਾ ਕਿ ਦੁੱਖਾਂ ਦਾ ਸਮਾਧਾਨ ਇੱਦਾਂ ਹੋਵੇਗਾ, ਦੁੱਖਾਂ ਕਲੇਸ਼ਾਂ ਦੀ ਨਿਵਰਤੀ ਇੱਦਾਂ ਹੋਵੇਗੀ, ਇੱਦਾਂ ਰੱਬ ਦੀ ਬੰਦਗੀ ਕਰੀਏ। ਆਪ ਵੀ ਜਪਦੇ ਨੇ, ਆਪ ਮੁਕਤ ਮੁਕਤ ਕਰੈ ਸੰਸਾਰ। ਹੁਣ ਇਹਦਾ ਗਿਆਨ ਦਾ ਵਾਧਾ ਹੈ, ਮਤਲਬ ਉਪਕਾਰ ਤੋਂ ਪਰਉਪਕਾਰ ਦੀ ਅਵਸਥਾ 'ਤੇ ਆ ਗਿਆ। ਇਹ ਜ਼ਿੰਦਗੀ ਦੀ ਅਵਸਥਾ ਬਣਦੀ ਹੈ, ਮਨ ਦਾ ਇੱਕ ਟਿਕਾਣਾ ਬਣਦਾ ਹੈ। ਤਾਂ ਟਿਕਾਣਾ ਕਿੱਦਾਂ ਦਾ ਬਣ ਗਿਆ? ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਪਹਿਲਾਂ ਬੇਸਮਝ ਸੀ, ਗੁਰ ਕੀ ਮੱਤ ਨਹੀਂ ਸੀ, ਜਦੋਂ ਗੁਰੂ ਦੀ ਮੱਤ ਲਈ ਹੈ, ਖੁਸ਼ੀਆਂ ਵਾਲਾ ਹੋਇਆ, ਆਨੰਦ ਵਾਲਾ ਹੋਇਆ, ਸਕੂਨ ਵਾਲਾ ਹੋਇਆ, ਹਰ ਇੱਕ ਸਹੂਲਤ ਰੱਬ ਨੇ ਇਹਨੂੰ ਬਖਸ਼ਿਸ਼ ਕੀਤੀ ਹੈ। ਤਾਂ ਜਦੋਂ ਹੁਣ ਗੁਰੂ ਨੇ ਬਖਸ਼ਿਸ਼ ਕਰੀ ਹੈ, ਅਵਸਥਾ ਦੇ ਵਿੱਚ ਇਹਦੇ ਵਾਧਾ ਹੋਇਆ। ਸਤਿਗੁਰੂ ਕਹਿੰਦੇ ਨੇ ਆਪ ਵੀ ਇਹ ਆਨੰਦ ਲੈਂਦਾ ਅਤੇ ਦੂਸਰੇ ਵੀ ਆਨੰਦ ਲੈ ਰਹੇ ਨੇ, ਕਿਉਂਕਿ ਉਹਨਾਂ ਨੂੰ ਇਹ ਰਸਤਾ ਦੱਸ ਰਿਹਾ। ਸੁਨਤ ਕਹਿਤ ਰਹਿਤ ਗਤ ਪਾਵੋ, ਸੁਣਦਿਆਂ ਹੋਇਆਂ, ਕਹਿੰਦਿਆਂ ਹੋਇਆਂ, ਰਹਿਤ ਰਹਿਣੀ ਦੇ ਵਿੱਚ ਰਹਿੰਦਿਆਂ ਹੋਇਆਂ ਇਹ ਫਿਰ ਗੁਰੂ ਦੀ ਗਤ ਪਾ ਲੈਂਦਾ। ਸੁਣਨਾ ਵੀ ਬੰਦਗੀ ਹੈ ਅਤੇ ਕਹਿਣਾ, ਜਿਸ ਤਰ੍ਹਾਂ ਉਚਾਰਨ ਕਰਨਾ, ਉਹ ਵੀ ਰੱਬ ਦੀ ਬੰਦਗੀ ਹੈ। ਰਹਿਣੀ ਕਥਨੀ ਦੇ ਵਿੱਚ ਰਹਿਣਾ, ਰਹਿਣੀ ਦੇ ਵਿੱਚ ਰਹਿਣਾ, ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਸਤਿਗੁਰੂ ਕਹਿੰਦੇ ਨੇ ਅਸਲ ਸਿੱਖ ਸਾਡਾ ਉਹ ਹੈ ਜਿਹੜਾ ਰਹਿਣੀ ਦੇ ਵਿੱਚ ਰਹਿੰਦਾ। ਦੁਨੀਆ ਜਾਪ ਕਰਦੀ ਹੈ, ਦੁਨੀਆ ਭੰਡਾਰੇ ਲਾਉਂਦੀ ਹੈ, ਦੁਨੀਆ ਬਹੁਤ ਕੁਝ ਕਰਦੀ ਹੈ, ਜੇ ਰਹਿਣੀ ਦੇ ਵਿੱਚ ਨਹੀਂ ਹੈ ਇਨਸਾਨ, ਸਤਿਗੁਰੂ ਕਹਿੰਦੇ ਨੇ ਸਾਡਾ ਚੇਲਾ ਉਹ ਸਾਡਾ ਨਹੀਂ ਹੈ, ਉਹ ਆਪਣੀ ਮੱਤ ਦੇ ਅਨੁਸਾਰ ਚੱਲਦਾ ਹੈ। ਰਹਿਣੀ ਦੇ ਵਿੱਚ ਰਹਿਣਾ, ਸਤਿਗੁਰੂ ਕਹਿੰਦੇ ਨੇ ਸਾਡਾ ਗੁਰੂ ਕਾ ਪਿਆਰਾ ਹੈ ਭਾਈ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਦਰ ਦਾ ਉਹ ਸੇਵਕ ਹੈ ਜੇ ਰਹਿਣੀ ਦੇ ਵਿੱਚ ਹੈ। ਸੁਨਤ ਕਹਿਤ ਰਹਿਤ ਗਤ ਪਾਵੋ। ਅੱਗੇ ਸਤਿਗੁਰੂ ਕਹਿੰਦੇ ਨੇ ਕਿ ਸਾਰ ਭੂਤ ਸਤ ਹਰ ਕੋ ਨਾਉ। ਸਾਰ ਭੂਤ ਕਹਿੰਦੇ ਨੇ ਚੰਗੀ ਚੀਜ਼, ਸਾਰ ਸੋਹਣਾ, ਭੂਤ ਕਹਿੰਦੇ ਨੇ ਚੀਜ਼ ਨੂੰ। ਪਰ ਇਹਦੀ ਝੋਲੀ ਦੇ ਵਿੱਚ ਉਹ ਇੱਦਾਂ ਦੀ ਚੀਜ਼ ਪੈਂਦੀ ਹੈ ਜਿਹੜਾ ਪਰਮਾਤਮਾ ਦਾ ਨਾਮ ਹੈ। ਸਹਿਜ ਸੁਭਾਏ ਨਾਨਕ ਗੁਣ ਗਾਓ। ਸਭ ਤੋਂ ਵੱਡੀ ਇਹਦੀ ਅਵਸਥਾ ਬਣਦੀ ਹੈ ਜੀ ਸਹਿਜ ਅਵਸਥਾ ਦੀ, ਜੋ ਸਤਿਗੁਰੂ ਬਣਾਉਂਦੇ ਨੇ। ਸਹਿਜ ਅਵਸਥਾ ਦੇ ਵਿੱਚ ਪਰਮਾਤਮਾ ਨੇ ਹਰ ਇੱਕ ਚੀਜ਼ ਰੱਖੀ ਹੈ ਸਾਡੀ ਸਹਿਜ। ਜੇ ਸਹਿਜ ਅਵਸਥਾ ਬਣਦੀ ਹੈ ਨਾ, ਸਹਿਜ ਸਾਡੇ ਕੋਲ ਸਬਰ ਹੈ, ਸੰਤੋਖ ਹੈ, ਉਹਦੇ ਵਿੱਚ ਰੱਬ ਨੇ ਬੜੇ ਗੁਣ ਰੱਖੇ ਨੇ, ਬੜੀਆਂ ਅਜਾਮਤਾਂ ਰੱਖੀਆਂ ਨੇ। ਅਡੋਲਤਾ ਜਿਹਦੇ ਕੋਲ ਆ ਜਾਂਦੀ ਹੈ, ਸਹਿਜ ਅਡੋਲਤਾ, ਆਤਮਿਕ ਅਡੋਲਤਾ, ਉਹਦੇ ਵਿੱਚ ਸਤਿਗੁਰੂ ਕਹਿੰਦੇ ਨੇ ਪਰਮਾਤਮਾ ਦਾ ਖਜ਼ਾਨਾ ਹੈ। ਰੱਬ ਇਹ ਵੀ ਨੇ ਕਿ ਸਾਡੇ ਹਿਸਾਬ ਦੇ ਨਾਲ ਅਸੀਂ ਚੱਲਦੇ ਹਾਂ, ਸਤਿਗੁਰੂ ਸਾਨੂੰ ਪਰਖ ਕੇ ਵੇਖਦੇ ਨੇ ਕਿ ਪਰਖ ਕਸਵੱਟੀ 'ਤੇ ਖਰਾ ਉਤਰਦਾ ਜਾਂ ਨਹੀਂ ਉਤਰਦਾ। ਹੁਣ ਕਸਵੱਟੀ 'ਤੇ ਰੱਬ ਦੇ ਦਰ 'ਤੇ ਅਸੀਂ ਚੱਲਦੇ ਹਾਂ, ਹਰ ਇੱਕ 'ਤੇ ਕਸਵੱਟੀ ਪੈਂਦੀ ਹੈ। ਹੁਣ ਜੇ ਅਸੀਂ ਦੁਨੀਆ ਦੇ ਵਿੱਚ ਵਿਚਰਦੇ ਹਾਂ, ਖਾਣ ਵਾਲੀ ਚੀਜ਼, ਪਹਿਨਣ ਵਾਲੀ ਚੀਜ਼, ਭਾਵੇਂ ਕੋਈ ਵੀ ਚੀਜ਼ ਲਈਏ, ਅਸੀਂ ਪੂਰੀ ਪੁੱਛਦੇ ਹਾਂ ਕਿ ਭਾਈ ਇਹ ਖਰੀ ਹੈ, ਸ਼ੁੱਧ ਹੈ, ਜਾਂ ਟਣਕਾ ਕੇ ਵੇਖਦੇ ਹਾਂ ਕਿ ਸਹੀ ਹੈ ਜਾਂ ਨਹੀਂ। ਹੁਣ ਜੇ ਅਸੀਂ ਆਪਣੇ ਹਿਸਾਬ ਦੇ ਨਾਲ ਚੱਲਦੇ ਹਾਂ, ਪੁੱਛਣਾ ਹੈ ਕਿ ਜਿਹੜਾ ਇਹ ਫਲ ਜਾਂ ਇਹ ਕੋਈ ਵੀ ਵਸਤੂ ਇਹ ਮਿੱਠੀ ਹੈ, ਭਾਵੇਂ ਲੂਣ ਲਾ ਕੇ ਖਾਈਏ ਬਾਅਦ ਦੇ ਵਿੱਚ, ਪਰ ਪੁੱਛਦੇ ਜ਼ਰੂਰ ਹਾਂ ਕਿ ਕਿਤਨਾ ਕੁ ਇਹ ਸਵਾਦ ਹੈ, ਕਿਤਨਾ ਕੁ ਇਹਦਾ ਮਿਠਿਆਸ ਹੈ ਇਹਦੇ ਅੰਦਰ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਭਾਈ ਰੱਬ ਜਿਹੜਾ ਹੈ ਉਹ ਕਰਮ ਨਿਵਾਜੀਆਂ ਕਰਦਾ, ਤੂੰ ਆਪਣੇ ਹਿਸਾਬ ਦੇ ਨਾਲ ਚੱਲਦਾ, ਪੁੱਛਦਾ ਕਿ ਮਿੱਠਾ ਜਾਂ ਨਹੀਂ, ਬਾਅਦ ਦੇ ਵਿੱਚ ਫਿਰ ਲੂਣ ਲਾ ਕੇ ਖਾਂਦਾ।
ਰੱਬ ਜੀ ਇਨਸਾਨ ਨੂੰ ਪਰਖਦੇ ਨੇ, ਕਿਉਂਕਿ ਰੱਬ ਨੂੰ ਪਤਾ ਹੈ ਕਿ ਇਸ ਸ਼ਖਸ ਤੋਂ ਪੂਰੀ ਦੁਨੀਆ ਦਾ ਕੰਮ ਲੈਣਾ ਉਹ ਹੈ, ਆਪ ਮੁਕਤ ਹੋਵੇਗਾ ਤੇ ਹੋਰਾਂ ਨੂੰ ਵੀ ਮੁਕਤ ਕਰਾਵੇਗਾ, ਆਪ ਤਰੇਗਾ, ਇਹ ਹੋਰਾਂ ਨੂੰ ਵੀ ਤਾਰੇਗਾ। ਸਤਿਗੁਰੂ ਵੀ ਫਿਰ ਟਣਕਾ ਕੇ ਵੇਖਦੇ ਨੇ, ਭਾਵ ਕਿ ਸਾਡੇ ਤੇ ਕਸਵੱਟੀ ਪਾ ਕੇ ਵੇਖਦੇ ਨੇ ਕਿ ਕਸਵੱਟੀ ਤੇ ਖਰਾ ਉਤਰਦਾ ਹੈ ਜਾਂ ਨਹੀਂ ਉਤਰਦਾ ਹੈ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਸਹਿਜ ਅਵਸਥਾ ਦੇ ਵਿੱਚ ਆਨੰਦ ਹੈ, ਸਹਿਜ ਅਵਸਥਾ ਦੇ ਵਿੱਚ ਹੀ ਖੁਸ਼ੀਆਂ ਦਾ ਖੇੜਾ ਬਣਦਾ ਹੈ। ਤਾਂ ਹੀ ਸਤਿਗੁਰੂ ਸਾਨੂੰ ਵਾਰ-ਵਾਰ ਕਹਿੰਦੇ ਨੇ ਪਿਆਰਿਓ ਕਿ ਗੁਰ ਕੀ ਮਤਿ ਤੂੰ ਲੇਹਿ ਇਆਨੇ, ਸਹਿਜ ਸੁਭਾਏ ਨਾਨਕ ਗੁਣ ਗਾਓ। ਪਰਮਾਤਮਾ ਦੇ ਗੁਣ ਗਾਈਏ, ਪਰਮਾਤਮਾ ਦੀ ਬੰਦਗੀ ਕਰੀਏ। ਸਹਿਜ ਅਵਸਥਾ ਦੇ ਵਿੱਚ ਹੀ ਸਤਿਗੁਰ ਕਹਿੰਦੇ ਨੇ ਪਰਮਾਤਮਾ ਦਾ ਭੰਡਾਰਾ ਹੈ, ਪਰਮਾਤਮਾ ਦਾ ਜਿਹੜਾ ਬੇਸ਼ੁਮਾਰ ਅਥਾਹ ਖਜ਼ਾਨਾ ਹੈ, ਜਦੋਂ ਸਾਡੀ ਸਹਿਜ ਅਵਸਥਾ ਬਣਦੀ। ਪਹਿਲੀ ਪੰਕਤੀਆਂ ਦੇ ਵਿੱਚ ਸਤਿਗੁਰੂ ਕਹਿੰਦੇ ਨੇ ਗੁਰ ਕੀ ਮੱਤ, ਜਦੋਂ ਗੁਰੂ ਦੀ ਮੱਤ ਲੈਂਦਾ ਇਆਨਾ, ਇਹ ਅਣਜਾਣ, ਤਾਂ ਫਿਰ ਇੱਦਾਂ ਦਾ ਸਤਿਗੁਰੂ ਕਹਿੰਦੇ ਨੇ ਆਪ ਵੀ ਮੁਕਤ ਹੁੰਦਾ ਹੈ, ਦੁਨੀਆ ਨੂੰ ਵੀ ਮੁਕਤ ਕਰਦਾ ਹੈ, ਆਪ ਵੀ ਆਨੰਦ ਲੈ ਰਿਹਾ ਹੈ, ਦੁਨੀਆ ਨੂੰ ਵੀ ਆਨੰਦ ਦਾ ਰਸਤਾ ਦੱਸਦਾ ਹੈ ਕਿ ਇਹਦੇ ਵਿੱਚ ਖੁਸ਼ੀ, ਆਨੰਦ, ਖੇੜਾ ਬੜਾ ਹੈ। ਇਹਦੇ ਵਿੱਚ ਹਰ ਇੱਕ ਦਾਤਾਂ ਨੇ। ਤੂੰ ਕਿਹੜੀ ਦਾਤ ਦੇ ਨਾਲ ਜੁੜਿਆ? ਇਹ ਸਾਚਾ ਛੱਡ ਕੇ ਝੂਠ ਦੇ ਨਾਲ ਤੂੰ ਜੁੜਿਆ ਹੈ। ਅਤੇ ਜਿਹੜਾ ਬਦਫੈਲੀਆਂ ਇਨਸਾਨ ਨੇ ਕਰਨੀਆਂ ਨੇ, ਆਪਣੇ ਹਿਸਾਬ ਦੇ ਨਾਲ ਜਿਹੜਾ ਇਨਸਾਨ ਚੱਲਦਾ, ਸਤਿਗੁਰੂ ਫਿਰ ਉਹਨੂੰ ਸਮਝਾਉਂਦੇ ਨੇ ਕਿ ਇਹ ਪਿਆਰਾ ਸਮਝਾਉਂਦਾ ਹੈ ਕਿ ਭਾਈ ਇਹ ਰਸਤਾ ਜਿਹੜਾ ਤੂੰ ਅਪਣਾਇਆ, ਇਹ ਕੂੜ ਦਾ, ਇਹ ਕੱਚ ਦਾ, ਕੂੜ ਰਾਜਾ ਕੂੜ ਪਰਜਾ। ਇਹ ਜਿਹੜਾ ਤੂੰ ਹਿਸਾਬ ਦੇ ਨਾਲ ਆਪਣੇ ਦੇ ਨਾਲ ਬਣਾਇਆ ਹੈ, ਰਾਜਾ ਕੂੜ ਪਰਜਾ ਕੂੜ ਰਾਜਾ ਕੂੜ ਸਭ ਸੰਸਾਰ। ਸਤਿਗੁਰੂ ਅਵਸਥਾ ਬਣਾਉਂਦੇ ਨੇ ਕਿ ਇਹ ਭਾਈ ਕੂੜ ਹੈ ਸਭ ਕੁਝ। ਇਨਸਾਨ ਦੀ ਅਵਸਥਾ ਬਣ ਗਈ ਕੁਝ ਹੱਦ ਤੱਕ ਆ ਕੇ, ਕਿਉਂਕਿ ਇਨਸਾਨ ਨੇ ਜਦੋਂ ਖਾਣ ਦਾ ਤਰੀਕਾ ਬਦਲ ਗਿਆ, ਸਾਡਾ ਪਹਿਨਣ ਦਾ, ਰਹਿਣ ਸਹਿਣ ਦਾ, ਸਤਿਗੁਰੂ ਕਹਿੰਦੇ ਨੇ ਸੁੰਨਤ ਰਹਿਤ ਅਤੇ ਰਹਿਣੀ ਸਹਿਣੀ ਦੇ ਵਿੱਚ ਇਨਸਾਨ ਜਦੋਂ ਰੱਬ ਤੋਂ ਬਹੁਤ ਦੂਰ ਚਲਿਆ ਜਾਂਦਾ, ਤਾਂ ਉਹਨੂੰ ਕਹਿੰਦੇ ਨੇ ਤੇਰੇ ਲਈ ਭਾਈ ਸਭ ਕੁਝ ਕੂੜ ਹੈ। ਅਤੇ ਜਦੋਂ ਰੱਬ ਦੇ ਦਰ 'ਤੇ ਜਦੋਂ ਤੂੰ ਚੱਲਦਾ, ਤਾਂ ਫਿਰ ਉਦੋਂ ਸਤਿਗੁਰੂ ਕਹਿੰਦੇ ਨੇ ਉਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਹੈ ਵਿੱਚ ਵਾਸ। ਜਦੋਂ ਸਭ ਕੁਝ ਤੂੰ ਆਪਣੇ ਹਿਸਾਬ ਦੇ ਨਾਲ ਚੱਲਦਾ, ਤਾਂ ਸਤਿਗੁਰੂ ਕਹਿੰਦੇ ਨੇ ਕੂੜ ਹੈ, ਕਿਉਂਕਿ ਜਿਹਦੇ ਨਾਲ ਤੂੰ ਮੁਹੱਬਤ ਪਾਉਣਾ ਉਹ ਬਾਕੀ ਹੈ ਵੀ ਕੂੜ ਹੈ। ਤਾਂ ਜਦੋਂ ਦੁਨੀਆ ਦੇ ਵਿੱਚ ਵਿਚਰਦਾ ਨਾ, ਤਾਂ ਸਤਿਗੁਰੂ ਕਹਿੰਦੇ ਨੇ ਸੋਚ ਸਮਝ ਕੇ ਚੱਲੀਂ, ਇੱਥੇ ਕੀੜੇ ਮਕੌੜਿਆਂ ਦੇ ਵਿੱਚ ਰੱਬ ਵਸਦਾ ਹੈ। ਇਹ ਸੋਚ ਸਮਝ ਕੇ ਚੱਲੀਂ, ਇਹ ਸਭ ਦੇ ਅੰਦਰ ਪਰਮਾਤਮਾ ਦਾ ਨਿਵਾਸ ਹੈ। ਤਾਂ ਸਤਿਗੁਰੂ ਕਹਿੰਦੇ ਨੇ ਕਿ ਭਾਈ ਘਟ ਘਟ ਕੇ ਅੰਤਰ ਕੀ ਜਾਣਤ, ਸਾਰਿਆਂ ਦੇ ਦਿਲਾਂ ਦੀ ਜਾਣਨ ਵਾਲਾ ਉਹ ਘਟਾਂ ਦੇ ਅੰਦਰ, ਹਿਰਦਿਆਂ ਦੇ ਅੰਦਰ ਵਸਦਾ ਹੈ। ਜਦੋਂ ਇੱਦਾਂ ਤੂੰ ਸਮਝਦਾ, ਸਤਿਗੁਰੂ ਕਹਿੰਦੇ ਨੇ ਸਮਝ ਲਈਂ, ਜਿਹੜੀ ਮੱਤ ਸਤਿਗੁਰੂ ਤੈਨੂੰ ਦੇ ਰਹੇ ਨੇ, ਜਿਹੜਾ ਗਿਆਨ ਤੈਨੂੰ ਦੇ ਰਹੇ ਨੇ, ਉਹ ਗਿਆਨ ਤੇਰੇ ਕੋਲ ਆ ਗਿਆ ਹੈ, ਉਹ ਸਮਝ ਤੈਨੂੰ ਆ ਗਈ ਹੈ। ਤੂੰ ਦੁਨੀਆ ਦੇ ਵਿੱਚ ਸਭ ਤੋਂ ਸ਼ਖਸ ਪਿਆਰਾ ਗੁਰੂ ਦਾ ਹੈ। ਗੁਰੂ ਨੇ ਤੇਥੋਂ ਬੜੇ ਕਾਰਜ ਲੈਣੇ ਨੇ, ਤੇਰੇ ਤੇ ਕਸਵੱਟੀ ਵੀ ਫਿਰ ਉੱਦਾਂ ਦੀ ਪੈਣੀ।
ਤਾਂ ਸਤਿਗੁਰੂ ਕਹਿੰਦੇ ਨੇ ਸਹਿਜ ਸੁਭਾਇ, ਸਹਿਜ ਅਵਸਥਾ ਦੇ ਵਿੱਚ ਵਿਚਰੀਂ, ਰੱਬ ਨੇ ਤੇਰੇ ਤੇ ਬਹੁਤ ਵੱਡੀ ਕਰਮ ਨਿਵਾਜੀ ਕੀਤੀ ਹੈ, ਰੱਬ ਤੇਰੇ ਤੇ ਬੜਾ ਮਿਹਰਬਾਨ ਹੋਇਆ ਹੈ। ਤਾਂ ਇੱਦਾਂ ਸਤਿਗੁਰੂ ਕਹਿੰਦੇ ਨੇ ਭਾਈ ਜੇ ਤੇਰੇ ਤੇ ਰੱਬ ਦੀ ਕਰਮ ਨਿਵਾਜੀ ਹੈ ਨਾ, ਤੈਨੂੰ ਕੁਝ ਰੱਬ ਨੇ ਬਖਸ਼ਿਸ਼ ਕੀਤਾ ਹੈ, ਤਰੱਕੀਆਂ ਦਿੱਤੀਆਂ ਨੇ, ਅਹੁਦੇ ਦਿੱਤੇ ਨੇ, ਕਾਰੋਬਾਰ ਚੰਗਾ ਦਿੱਤਾ ਹੈ, ਸਰੀਰ ਤੰਦਰੁਸਤ ਹੈ, ਪਰਿਵਾਰ ਦੇ ਵਿੱਚ ਚੰਗਾ ਹੈ, ਹਰ ਇੱਕ ਚੀਜ਼ ਤੈਨੂੰ ਰੱਬ ਨੇ ਦਿੱਤੀ ਹੈ। ਸਹਿਜ ਅਵਸਥਾ ਦੇ ਵਿੱਚ ਚੱਲੀਂ, ਕਿਸੇ ਗੱਲ ਦਾ ਗੁਮਾਨ ਨਾ ਕਰੀਂ, ਮਾਣ ਨਾ ਕਰੀਂ, ਗੁਰੂ ਦਾ ਧੰਨਵਾਦ ਕਰੀਂ, ਗੁਰੂ ਦਾ ਸ਼ੁਕਰਾਨਾ ਕਰੀਂ। ਉਹਦੇ ਵਿੱਚ ਸਤਿਗੁਰੂ ਕਹਿੰਦੇ ਨੇ ਸਬਰ ਆਉਂਦਾ, ਉਹਦੇ ਵਿੱਚ ਸੰਤੋਖ ਆਉਂਦਾ, ਉਹਦੇ ਵਿੱਚ ਰੱਜ ਆਉਂਦਾ ਅਤੇ ਉਹਦੇ ਵਿੱਚ ਖੁਸ਼ੀਆਂ ਆਉਂਦੀਆਂ ਨੇ, ਉਹਦੇ ਵਿੱਚ ਸਕੂਨ ਆਉਂਦਾ। ਜਦੋਂ ਆਪਾਂ ਕੀਤਾ ਲੋੜੀਐ ਕੰਮ ਸੋ ਗੁਰ ਪੈ ਆਖੀਐ, ਕਾਰਜ ਦੇਹਿ ਸਵਾਰ ਸਤਿਗੁਰ ਸੱਚ ਸਾਖੀਐ। ਜਦੋਂ ਇੱਦਾਂ ਗੁਰੂ ਦਾ ਕਹਿੰਦੇ ਹਾਂ, ਗੁਰੂ ਫਿਰ ਸਾਨੂੰ ਉਸ ਕਾਰੋਬਾਰ ਅਸੀਂ ਚਲਾਇਆ, ਗੁਰੂ ਦਾ ਕਹਿੰਦੇ ਹਾਂ ਤਾਂ ਸਤਿਗੁਰੂ ਤੁਹਾਡਾ ਅਸੀਂ ਆਪਣੇ ਹਿਸਾਬ ਦੇ ਨਾਲ ਨਹੀਂ ਚਲਾ ਸਕਦੇ, ਗੁਰੂ ਨੇ 10 ਗੁਣਾ ਕਰ ਦਿੱਤਾ। ਪਰਿਵਾਰ ਦਾ ਜੋ ਵੀ ਅਸੀਂ ਕੁਝ ਮੰਗਦੇ ਹਾਂ ਨਾ, ਧੰਨਵਾਦ ਕਰਦੇ ਹਾਂ ਗੁਰੂ ਦਾ, ਗੁਰੂ ਸਾਡਾ ਉਹਦਾ ਦੁੱਗਣਾ ਤਿੱਗਣਾ ਕੀ 10 ਗੁਣਾ ਕਰ ਦਿੰਦੇ ਨੇ, ਇਤਨੀ ਰੰਗਤ ਭਰ ਦਿੰਦੇ ਨੇ। ਭਾਵੇਂ ਕਾਰੋਬਾਰ ਹੈ, ਪਰਿਵਾਰ ਦੇ ਰਿਸ਼ਤੇ ਨੇ, ਜੋ ਵੀ ਅਸੀਂ ਸੋਚਦੇ ਹਾਂ, ਜੇ ਗੁਰੂ ਦਾ ਅਸੀਂ ਧੰਨਵਾਦ ਕਰਦੇ ਹਾਂ ਤਾਂ ਸਤਿਗੁਰੂ ਕਹਿੰਦੇ ਨੇ ਗੁਰ ਕੀ ਮਤਿ ਤੂੰ ਲੇਹਿ ਇਆਨੇ, ਇਹ ਗੁਰੂ ਦੀ ਭਾਈ ਤੂੰ ਮੱਤ ਲੈ, ਉਹਦੇ ਵਿੱਚ ਖੁਸ਼ੀਆਂ ਆਨੰਦ ਬੜਾ ਹੈ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।